ਹਾਂਜੀ ਦੋਸਤੋ, ਮੈਂ ਤੁਹਾਡਾ ਅਰਸ਼ ਬਠਿੰਡੇ ਵਾਲਾ। ਮੈਂ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਜਿਸ ਵਿੱਚ ਮੈਂ ਆਹੀ ਰੋਡ ਜਿਹੜੀ ਹੈਗੀ ਹੈ, ਘੋੜੇ ਵਾਲਾ ਚੌਂਕ ਹੈ, ਜਿੱਧਰ ਅੱਗੇ ਘੋੜੇ ਵਾਲਾ ਚੌਂਕ ਆ, ਉਹ ਸਾਹਮਣੇ ਇਹ ਘੋੜੇ ਵਾਲੇ ਚੌਂਕ ਵਾਲੀ ਰੋਡ ਹੈ। ਅਤੇ ਇੱਥੇ ਕੁਛ ਦਿਨ ਪਹਿਲਾਂ ਮੈਂ ਵੀਡੀਓ ਬਣਾਈ ਸੀਗੀ ਵੀ ਆਹ ਖੱਡੇ ਪੱਟ ਕੇ ਇੱਥੇ ਬੂਟੇ ਲਗਾ ਰਹੇ ਆ। ਅਤੇ ਪਹਿਲਾਂ ਤਾਂ ਮੈਂ ਮਾਫੀ ਮੰਗਦਾ ਵੀ ਮੈਨੂੰ ਜੋ ਲੇਬਰ ਨੇ ਦੱਸਿਆ ਵੀ ਇਹ ਖੱਡੇ ਜਿਹੜੇ ਹੈਗੇ ਨਗਰ ਨਿਗਮ ਪਟਵਾ ਰਹੀ ਹੈ ਅਤੇ ਬੂਟੇ ਨਗਰ ਨਿਗਮ ਲਵਾ ਰਹੀ ਹੈ। ਅਤੇ ਮੈਨੂੰ ਕਿਸੇ ਸੱਜਣ ਮਿੱਤਰ ਦਾ ਫੋਨ ਆਇਆ ਵੀ ਵੀਰੇ, ਵੀ ਅਸੀਂ ਇੱਕ ਸੰਸਥਾ ਸਾਡੀ, ਵੀ ਅਸੀਂ ਇਹ ਸਾਰਾ ਜਿਹੜਾ ਬੂਟੇ ਲਾਉਣ ਦਾ ਉਪਰਾਲਾ ਅਸੀਂ ਕਰ ਰਹੇ ਹਾਂ ਅਤੇ ਵੀ ਇਹ ਜਿਹੜਾ ਹੈਗਾ ਨਗਰ ਨਿਗਮ ਨੇ ਜਿਹੜਾ ਨਹੀਂ ਲਗਾ ਰਹੀ ਹੈ। ਸੋ ਗਲਤਫਹਿਮੀ ਕਿਸੇ ਨੂੰ ਵੀ ਹੋ ਸਕਦੀ ਹੈ, ਪਰ ਬਹੁਤ ਵਧੀਆ ਲੱਗਿਆ। ਪਰ ਇੱਥੇ ਇੱਕ ਕਮੀ ਦੇਖਣ ਨੂੰ ਮਿਲੀ ਵੀ ਜਿਹੜਾ ਵੀ ਆਹ ਮਲਬਾ ਜਿਹੜਾ ਹੈਗਾ ਵੀ ਇਹ ਟੋਏ ਪੁੱਟਣ ਤੋਂ ਬਾਅਦ ਇਹ ਸੰਸਥਾ ਵਾਲਿਆਂ ਨੇ ਜਾਂ ਨਗਰ ਨਿਗਮ ਨੇ ਚੱਕਿਆ ਨਹੀਂ ਹੈ। ਇਹ ਹਾਦਸਿਆਂ ਦਾ ਕਾਰਨ ਬਣ ਸਕਦਾ। ਇਹ ਦੇਖੋ, ਸੜਕਾਂ ਦੇ ਉੱਪਰ ਹੀ ਖਿਲਰਿਆ ਪਿਆ ਹੈਗਾ ਸਾਰਾ। ਆਹ ਕੁਛ ਬੂਟੇ ਜਿਹੜੇ ਰਹਿ ਗਏ ਨੇ, ਇਹ ਕਦੇ ਵੀ ਕੋਈ ਵੀ ਜਾਨਵਰ ਇਹਨਾਂ ਨੂੰ ਖਾ ਸਕਦਾ। ਇਹਨਾਂ ਦੇ ਉੱਪਰ ਜਿਹੜਾ ਹੈਗਾ ਵੀ ਤੁਸੀਂ ਉਹ ਨਹੀਂ ਲਗਾਏ ਹੈਗੇ ਆ, ਕੇਸ ਨਹੀਂ ਲਗਾਈ।